ਇਸ ਵੇਲੇ ਦੀ ਬਹੁਤ ਮੰਦਭਾਗੀ ਖਬਰ ਤੁਹਾਨੂੰ ਅਹਿਮਦਾਬਾਦ, ਗੁਜਰਾਤ ਤੋਂ ਦਿਖਾ ਰਹੇ ਹਾਂ। ਗੁਜਰਾਤ ਦੇ ਏਅਰਪੋਰਟ ਤੋਂ ਇੱਕ ਏਅਰ ਇੰਡੀਆ ਦਾ ਜਹਾਜ਼ ਲੰਡਨ ਵੱਲ ਜਾ ਰਿਹਾ ਸੀ ਤਾਂ ਏਅਰਪੋਰਟ ਤੇ ਹੀ ਉਡਾਨ ਭਰਨ ਸਮੇਂ ਕ੍ਰੈਸ਼ ਹੋ ਗਿਆ, ਜਿਸ ਤੋਂ ਬਾਅਦ ਜਾ ਕੇ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ। ਇਸ ਜਹਾਜ਼ ਦੇ ਵਿੱਚ ਦੱਸਿਆ ਰਿਹਾ ਕਿ 242 ਦੇ ਕਰੀਬ ਯਾਤਰੀ ਸੀ ਤੇ ਲੋਕਾਂ ਦੇ ਮਰਨ ਦੀ ਗਿਣਤੀ 133 ਦੇ ਕਰੀਬ ਪਹੁੰਚ ਗਈ ਹੈ। 133 ਦੇ ਕਰੀਬ ਲਾਸ਼ਾਂ ਜਿਹੜੀਆਂ ਪੁਲਿਸ ਨੇ ਬਰਾਮਦ ਕਰ ਲਈਆਂ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਬਹੁਤ ਹੀ ਮੰਦਭਾਗੀ ਖਬਰ ਹੈ ਤੇ ਵਾਹਿਗੁਰੂ ਜ਼ਰੂਰ ਲਿਖ ਦਿਓ ਕਿ ਉਹਨਾਂ ਲੋਕਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਤੁਸੀਂ ਦੇਖੋ ਕਿਵੇਂ ਬੱਦਲਾਂ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਗਿਆ ਤਾਂ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਕਈ ਲੋਕਾਂ ਦੀਆਂ ਲਾਸ਼ਾਂ ਤਾਂ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਲਾਸ਼ਾਂ ਦੇ ਕੋਲੇ ਬਣ ਗਏ ਨੇ। ਕਈਆਂ ਦੀਆਂ ਲੋਕਾਂ ਦੀਆਂ ਗਰਦਨਾਂ ਵੀ ਅਲੱਗ ਹੋ ਗਈਆਂ ਨੇ ਸਰੀਰ ਨਾਲੋਂ। ਤਾਂ ਇਸ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਉਹ ਤੁਹਾਡੇ ਨਾਲ ਸਕਰੀਨਾਂ ਦੇ ਉੱਤੇ ਨਸ਼ਰ ਨਹੀਂ ਕਰ ਸਕਦੇ, ਜਿਸ ਤਰੀਕੇ ਨਾਲ ਉਹ ਲਾਸ਼ਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਤਾਂ ਬਚਾਅ ਕਰਮੀ, ਪੁਲਿਸ ਕਰਮੀ ਮੌਕੇ ਤੇ ਪਹੁੰਚ ਗਏ ਨੇ। ਲਗਾਤਾਰ ਲਾਸ਼ਾਂ ਨੂੰ ਜਿਹੜਾ ਬਾਹਰ ਕੱਢਿਆ ਜਾ ਰਿਹਾ ਹੈ ਤੇ ਜਿਨ੍ਹਾਂ ਲੋਕਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਪਾਇਆ ਗਿਆ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਹਾਦਸਾ ਵਾਪਰਿਆ, ਲੋਕਾਂ ਦੀ ਰੂਹ ਕੰਬ ਉੱਠੀ ਜਦੋਂ ਲਾਸ਼ਾਂ ਦੇਖੀਆਂ ਨੇ, ਕਿਉਂਕਿ ਉਹਨਾਂ ਦਾ ਬਹੁਤ ਹੀ ਬੁਰਾ ਹਾਲ ਸਰੀਰਾਂ ਦਾ ਹੋ ਚੁੱਕਾ ਸੀ। ਕਿਸੇ ਦੀ ਲੱਤ ਕੱਟੀ ਹੋਈ ਸੀ, ਕਿਸੇ ਦੀ ਗਰਦਨ ਕੱਟੀ ਹੋਈ ਸੀ। ਤਾਂ ਬੰਦਾ ਸੁਣ ਕੇ ਹੀ ਹੈਰਾਨ ਹੋ ਜਾਂਦਾ ਹੈ। ਤਾਂ ਜਿਸ ਬੰਦਿਆਂ ਨੇ ਆਪਣੀ ਅੱਖਾਂ ਨਾਲ ਵੇਖਿਆ ਹੋਵੇਗਾ, ਉਹਨਾਂ ਦਾ ਕੀ ਹਾਲ ਹੋਵੇਗਾ। ਤਾਂ ਇਸੇ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਹੋਰ ਵੱਡੇ ਲੀਡਰ ਵੀ ਇਸ ਜਗ੍ਹਾ ਪਹੁੰਚ ਰਹੇ ਨੇ ਤੇ ਉਹਨਾਂ ਨੇ ਦੁੱਖ ਪ੍ਰਗਟਾਵਾ ਕੀਤਾ ਹੈ। ਦੂਜੇ ਪਾਸੇ ਵੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਸਾਬਕਾ ਮੁੱਖ ਮੰਤਰੀ ਵੀ ਇੱਕ ਇਸ ਜਹਾਜ਼ ਦੇ ਵਿੱਚ ਮੌਜੂਦ ਸੀ, ਜਿਸ ਨੂੰ ਲੈ ਕੇ ਇਹ ਵੀ ਹੁਣ ਲਗਾਤਾਰ ਪੁਸ਼ਟੀ ਕੀਤੀ ਜਾ ਰਹੀ ਹੈ ਕੌਣ-ਕੌਣ ਇਸ ਜਹਾਜ਼ ਦੇ ਵਿੱਚ ਮੌਜੂਦ ਸੀ। ਤਾਂ ਲਿਸਟਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ। ਪਰਿਵਾਰਕ ਮੈਂਬਰ ਉਹਨਾਂ ਯਾਤਰੀਆਂ ਦੇ ਇਸ ਜਗ੍ਹਾ ਉੱਤੇ ਪਹੁੰਚਣੇ ਸ਼ੁਰੂ ਹੋ ਗਏ ਨੇ। ਬਹੁਤ ਹੀ ਦਰਦਨਾਕ ਤਸਵੀਰ ਜਿਹੜੀ ਅਹਿਮਦਾਬਾਦ, ਗੁਜਰਾਤ ਤੋਂ ਸਾਹਮਣੇ ਨਿਕਲ ਕੇ ਆਈ ਹੈ। ਉਡਾਨ ਭਰਨ ਸਮੇਂ ਹਾਦਸਾ ਵਾਪਰਿਆ। ਅਜੇ ਮੁੱਖ ਕਾਰਨਾਂ ਦਾ ਨਹੀਂ ਪਤਾ ਲੱਗਿਆ ਕਿ ਕਿਸ ਕਾਰਨ ਇਹ ਜਹਾਜ਼ ਜਿਹੜਾ ਕ੍ਰੈਸ਼ ਹੋਇਆ ਹੈ, ਪਰ ਲੰਡਨ ਲਈ ਉਡਾਨ ਭਰਨ ਸਮੇਂ ਇਹ ਵੱਡਾ ਹਾਦਸਾ ਵਾਪਰਿਆ। ਤੁਸੀਂ ਦੇਖੋ ਕਿਵੇਂ ਪੂਰਾ ਬੱਦਲ ਧੂੰਆਂ ਧੂੰਆਂ ਹੋ ਚੁੱਕਾ ਹੈ ਪੂਰੇ ਅਹਿਮਦਾਬਾਦ ਦੇ ਵਿੱਚ। ਕਿਸੇ ਨੂੰ ਕਦੇ ਸੋਚਿਆ ਵੀ ਨਹੀਂ ਸੀ ਕਿ ਐਡਾ ਵੱਡਾ ਹਾਦਸਾ ਵਾਪਰੇਗਾ। ਖੁਸ਼ੀ-ਖੁਸ਼ੀ ਲੋਕ ਜਹਾਜ਼ ਦੇ ਵਿੱਚ ਸਵਾਰ ਹੋ ਕੇ ਲੰਡਨ ਵੱਲ ਜਾ ਰਹੇ ਸੀ, ਆਪਣੇ ਰਿਸ਼ਤੇਦਾਰ, ਦੋਸਤ ਮਿੱਤਰਾਂ ਤੱਕ ਜਾਂ ਫਿਰ ਕੰਮਕਾਰ ਵਾਸਤੇ ਜਾਂਦਾ ਹੈ। ਪਰ ਜਦੋਂ ਇਹ ਹਾਦਸਾ ਵਾਪਰਿਆ ਤਾਂ ਹਰ ਬੰਦੇ ਦੇ ਹੋਸ਼ ਉੱਡ ਗਏ, ਤਾਂ ਬੰਦੇ ਦੀ ਰੂਹ ਕੰਬ ਉੱਠੀ ਦੇਖਣ ਵਾਲਿਆਂ ਦੀ, ਜਿਸ ਤਰੀਕੇ ਨਾਲ ਲਾਸ਼ਾਂ ਵੇਖੀਆਂ ਨੇ। ਇਸ ਖਬਰ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ।
अंदर कोई बाहर रहो, दूर रहो, दूर भाई हो, दूर दूर। मूवी नहीं चल रही, अंदर लोग फंसे हुए हैं, दूर रहो यार।
હું તો બહાર જ છું।